ਹਾਂਜੀ ਦੋਸਤੋ, ਆਪਾਂ ਭਾਈ ਆਇਆ ਆਪਣੇ ਖੇਤ ਅੱਜ ਸਾਗ ਤੋੜਨਾ। ਦੇਖੋ ਜੀ ਸਰੋਂ ਦਾ ਕੀ ਮਾਹੌਲ ਆ ਭਾਈ, ਆ ਦੇਖੋ ਜਿਹੜਾ ਭਾਈ ਆਹ ਮਾਹੌਲ ਆ, ਸੋਨੂੰ ਭਾਈ ਇਹ ਦੁਨੀਆ ਤੇ ਕਿਤੇ ਨਹੀਂ ਮਿਲਣਾ ਹੈਗਾ ਹੋਰ, ਜੋ ਆਪਣਾ ਪੰਜਾਬ ਦੇ ਖੇਤਾਂ 'ਚ ਇਹ ਮਾਹੌਲ ਮਿਲਣਾ। ਕਿਤੇ ਮਰਜ਼ੀ ਵਗ ਜਾਓ ਭਾਈ, ਤੁਹਾਨੂੰ ਆਹ ਨਹੀਂ ਮਿਲਣੀ ਖੁੱਲੀ ਹਵਾ, ਖੁੱਲਾ ਅਸਮਾਨ, ਕਣਕਾਂ ਹਰੀਆਂ ਭਰੀਆਂ ਭਈਆ ਦੇਖੋ
ਹਰਿਆਲੀ।
ਹਰਿਆਲੀ। ਇੱਧਰ ਬਰਸੀਨ ਆ ਗਿਆ ਜੀ ਆਪਣਾ ਭਾਈ, ਧੁੰਦ ਪੈ ਰਹੀ ਆ। ਤੇ ਅੱਜ ਦਿਨ ਹੈਗਾ ਭਾਈ ਲੋਹੜੀ ਦਾ ਤਿਉਹਾਰ, ਅੱਜ ਭਾਈ ਲੋਹੜੀ ਦਾ। ਦੇਖੋ ਅਸੀਂ ਅੱਜ ਸਾਗ ਕਰਾਂਗੇ। ਇਹ ਆਪਣੇ ਭਾਈ ਰਿਵਾਜ ਹੁੰਦਾ ਪਿੰਡਾਂ 'ਚ ਵੀ ਲੋਹੜੀ ਵਾਲੇ ਦਿਨ ਸਾਗ ਕਰਦੇ ਹੁੰਦੇ ਨੇ ਸਾਰੇ।
ਹੂੰ।
ਕਿਉਂ ਭਾਈ ਗੁੱਡੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਲੋਹੜੀ। ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਖੇਤ ਆਏ ਹੋਏ ਆ, ਸਾਗ ਤੋੜ ਰਹੇ ਆ। ਥੋੜੀ ਥੋੜੀ ਧੁੱਪ ਜੀ ਨਿਕਲੀ ਆ ਤੇ ਮੈਂ ਕਿਹਾ ਚਲੋ ਅੱਜ ਸਾਗ ਕਰ ਲੈਂਦੇ ਹਾਂ ਹਨਾ। ਬਾਪੂ ਜੀ ਹਮੇਸ਼ਾ ਲੋਹੜੀ ਨੂੰ ਸਾਗ ਕਰਾਉਂਦੇ ਤੇ ਉਹਨਾਂ ਤੋਂ। ਠੀਕ ਆ ਜੀ,
ਅੱਛਾ ਜੀ, ਅਸੀਂ ਉੱਪਰ ਦੀ ਲੰਘੇ ਤੇ ਅਸੀਂ ਤੇ ਵਿਚਾਲੇ ਦੀ ਗਏ ਤੇ। ਠੀਕ ਹੈ ਜੀ, ਕੋਈ ਕੋਈ ਨਹੀਂ।
ਠੀਕ ਹੈ। ਅੱਛਾ ਜੀ, ਕੋਈ ਨਾ।
ਉਧਰ ਬਾਪੂ ਹੋਰੀ ਫਿਰਦੇ ਨੇ ਭਾਈ ਆਪਣੇ ਕੱਖ ਪੜਦੇ, ਅਸੀਂ ਉਹ ਵੱਟ ਉੱਪਰ ਦੀ ਆ ਗਏ ਤੇ ਉੱਪਰ ਸਮਾਨ ਬੀਜਿਆ ਹੋਇਆ ਸੀ ਇਹਨਾਂ ਦਾ, ਪਾਲਕ ਵਗੈਰਾ।
ਪਾਲਕ ਪੂਲਕ ਧਨੀਆ ਧੁਨੀਆ ਬੀਜਿਆ ਹੋਇਆ ਹੋਵੇ, ਸਾਡਾ ਹੋਇਆ ਨਹੀਂ ਹੈਗਾ ਮਿਹਨਤ ਨਾਲ।
ਆ ਦੇਖੋ ਜੀ ਠੰਡ ਇੰਨੀ ਆ ਭਾਈ, ਦੇਖ ਲਓ ਠੰਡ ਨੇ ਦੇਖ ਲਓ ਕਿਵੇਂ ਆਹ ਕਮਲਾ ਰੱਖੇ ਆ। ਦੇਖੋ ਠੰਡ ਕਰਕੇ ਮੱਚੇ ਹੋਏ ਨੇ ਸਾਰੇ ਪੇਡੇ ਇਹ। ਆਹ ਤੋੜੇ ਕੀ ਬਾਥੂ
ਬਾਥੂ ਵੈਸੇ ਤਾਂ ਭੂਆ ਨੇ ਦੇਤਾ ਸੀ, ਲੈ ਕਰੀ ਕਰੀ।
ਬਸ ਦਿੱਤਾ ਦੀ, ਠੀਕ ਆ ਫਿਰ ਦਿੱਤਾ ਦੀ ਜੀ। ਆਹ ਦੇਖੋ ਜੀ ਝੋਲੇ ਦੇ ਵਿੱਚ ਸਾਗ ਐ ਪਾ ਰਹੇ ਹਾਂ ਅਸੀਂ।
ਹੋਰ ਹਥਿਆਰ ਵੀ ਜ਼ਰੂਰੀ ਨੇ ਨਾ ਨਾਲ।
ਕਿੰਨਾ ਕੁ ਤੋੜੇਗੀ ਹੋਰ?
ਥੋੜਾ ਜਿਹਾ ਬਸ ਹੋਰ, ਥੋੜਾ ਜਿਹਾ ਹੋਰ ਬਸ।
ਚੱਲ ਤੋੜ ਲਾ ਹੋਰ,
ਹੁਣ ਮੱਥਾ ਮਾਰਾਂਗੇ ਵੀ ਸਾਰਾ ਦਿਨ ਲੰਘ ਜਾਂਦਾ, ਦੋ ਦਿਨ ਖਾਧਾ ਵੀ ਜਾਵੇ।
ਤੋੜ ਲਾ ਤੋੜ ਲਾ। ਉਧਰ ਦੇਖ ਲੈ, ਮੈਂ ਕਹਿੰਦਾ ਪਰਾਂ ਕਨਾ ਮੂੰਹ ਤੋੜ ਲੇਂਗੇ ਇੱਥੇ।
ਹਾਂ ਇੱਥੇ ਵਧੀਆ,
ਆਹ ਦੇਖੋ ਜੀ ਕਣਕਾਂ ਦਾ ਭਾਈ ਆਹ ਮਾਹੌਲ ਆ।
ਇੱਥੇ ਵੱਟ ਤੇ ਚੱਲਦੇ ਆ।
ਆਹ ਦੇਖੋ ਜਿੱਧਰ ਦੇਖੋ ਭਾਈ ਕਣਕਾਂ ਹੀ ਕਣਕਾਂ, ਹਰੀਆਂ ਭਰੀਆਂ ਕਣਕਾਂ ਹੋ ਰਹੀਆਂ ਨੇ।
ਵਿੱਚ ਨਾ ਹੁਣ ਪੱਕ ਰਿਹਾ,
ਹਾਂ ਸਾਗ ਤਾਂ ਫਿਰ ਹੁਣ ਪੱਕੂਗੇ ਦੁਬਾਰਾ,
ਜਦੋਂ ਆਹ ਸਰੋਂ ਨੂੰ ਪੀਲੇ ਪੀਲੇ ਫੁੱਲ ਪੈ ਜਾਂਦੇ ਨੇ ਨਾ, ਮਤਲਬ ਸਰੋਂ ਪੱਕ ਚੁੱਕੀ ਆ।
ਪੱਕ ਸਰੋਂ ਪੱਕਣ ਲੱਗ ਗਏ ਸੋਹਣਾ।
ਤਾਂ ਹੀ
ਕਣਕ ਸਰੋਂ ਤਾਂ ਪੱਕਣੀ ਹੁਣ ਜਨਵਰੀ ਅੱਧੀ ਲੰਘ ਗਈ, ਫਰਵਰੀ ਮਾਰਚ ਤਾਂ ਅਪ੍ਰੈਲ ਕਣਕ ਵੜ ਜਾਂਦੇ ਨੇ ਅਪ੍ਰੈਲ ਚ ਆ ਕੇ।
ਹਾਂ
ਦੋ ਮਹੀਨੇ ਰਹਿ ਗਏ ਬਸ, ਹੁਣ ਕਣਕਾਂ ਪੱਕਣਗੀਆਂ, ਬਸ ਹੁਣ ਤਿਆਰੀ ਹੈ ਪੱਕਣ ਦੀ ਕਣਕਾਂ।
ਹੁਣ ਤਾਂ ਬਸ ਬੜੀ ਮੁਸ਼ਕਲ ਨਾਲ ਮਿਹਨਤ ਨਾਲ ਇਹ ਸਾਗ ਬਣਿਆ ਕਰੂਗਾ।
ਮਿਲਿਆ ਚੱਲ ਕਰ ਲਓ ਭਾਈ, ਇੱਕ ਦੋ ਵਾਰੀ ਸਾਗ ਹੋਊਗਾ ਹੋਰ ਹੁਣ ਸਿਆਲ ਦਾ। ਤੋਂ ਬਾਅਦ ਫਿਰ ਬਾਹਲੇ ਤਾਂ ਬੜੀਆਂ ਗਰਮੀ ਚ ਸਾਗ ਕਰੀ ਜਾਂਦੇ ਨੇ ਨਾ।
ਉਹ ਸੁਕਾ ਕੇ ਰੱਖ ਲੈਂਦੇ ਨੇ ਜਿਵੇਂ ਹੁਣ ਹੁਣ ਵੱਧ ਤੋੜ ਕੇ ਚੀਰ ਕੇ ਸੁਕਾ ਲੈਂਦੀਆਂ ਨੇ।
ਹਾਂ ਹੂੰ
ਮੋਟੀ ਮੋਟੀ ਗੰਦਲ ਜੀ ਤੋੜਨ 'ਚ ਬਹੁਤ ਮਜ਼ਾ ਆਉਂਦਾ।
ਮੈਨੂੰ ਲੱਗਦਾ ਤੋੜਦੇ ਤੋੜਦੇ ਉਹ ਉੱਧਰ ਲੰਘ ਜਾਣਗੇ।
ਹੂੰ ਚਲ ਅਸੀਂ ਹੁਣ ਹੁਣ ਭਾਈ ਸਾਗ ਤੋੜ ਰਹੇ ਹਾਂ, ਤੁਹਾਨੂੰ ਫਿਰ ਦਿਖਾਵਾਂਗੇ ਸਾਗ ਭਾਈ ਕਿਵੇਂ ਬਣਾਇਆ ਅੱਜ ਆਪਾਂ ਨੇ।
ਇਹ ਤਾਂ ਕਿਹੜਾ ਤੋੜਦਾ।
ਨਾਲ ਨੂੰ ਮੱਕੀ ਦੀ ਰੋਟੀ ਤੇ ਮੱਖਣੀ ਭਾਈ, ਤੇ ਨਾਲ ਇੱਕ ਮਿਰਚ ਹੋਵੇ ਹਰੀ, ਤੇ ਨਾਲ ਲੱਸੀ ਹੋਵੇ,
ਇੱਧਰ ਤਾਂ ਹੁਣ ਪੱਕਾ ਜੀ ਆ।
ਨਾਲ ਦਹੀਂ ਹੋਵੇ।
ਉਹ ਉੱਥੇ ਦੇਖੋ,
ਉਧਰ ਦੇਖ ਲਿਆ, ਉਧਰ ਤਾਂ ਪੱਕਾ ਮੈਂ ਕਹਿੰਦਾ ਬਹੁਤ, ਉਧਰ ਦੇਖ ਲਾਂਗੇ ਪਰਾਂ ਜਾਂਦੇ ਜਾਂਦੇ। ਆ ਜਾਓ, ਚੱਲ ਚੱਲੀਏ।
ਉਧਰਲੀ ਸਾਈਡ ਜੇ ਤੇ ਉੱਥੇ ਸਾਰੇ ਕੱਪੜੇ ਵੀ ਗਿੱਲੇ ਹੋ ਜਾਣਗੇ। ਸਾਗ ਆਪਾਂ ਲੈ ਕੇ ਜੀ ਆ ਗਏ ਸੀ ਖੇਤੋਂ ਤੇ ਆ ਕੇ ਧੋਇਆ ਸਮਾਰਿਆ ਤੇ ਹੁਣ ਆਪਾਂ ਨੇ ਕੱਟਤਾ ਮਸ਼ੀਨ ਨਾਲ।
ਕੱਟ ਵੀ ਕੌਣ ਰਿਹਾ ਮੰਮਾ ਜੀ?
ਮੋਟਾ ਚੂਹਾ।
ਜਸਨੀਤ ਕੌਰ ਚਹਿਲ ਨੰਬਰਦਾਰ, ਮਤਲਬ ਆਉਣ ਵਾਲੀ ਜੱਜ, ਉਹ ਵੀ ਸੁਪਰੀਮ ਕੋਰਟ ਦੀ।
ਅੱਛਾ ਜੀ, ਸਾਗ ਕੱਟ ਰਹੀ ਹੈ ਪਹਿਲਾਂ।
ਹਾਂ, ਪਹਿਲਾਂ ਸਾਗ ਦੀ ਬਣ ਗਈ ਜੱਜ, ਫੇਰ ਬਣ ਗਈ ਸੁਪਰੀਮ ਕੋਰਟ ਦੀ।
ਤੇ
ਪਹਿਲਾਂ ਸਾਗ
ਹਰ ਵਾਰ ਕਹਿ ਦਿੰਦੇ ਤੇ ਵੀ ਦਾਤ ਨਾਲ ਨਾ ਚੀਰੋ ਜੀ, ਮਸ਼ੀਨ ਨਾਲ ਚੀਰ ਲਓ। ਮਸ਼ੀਨ ਵੀ ਆਪਣੇ ਹੈਗੀ ਆ, ਪਰ ਮੈਨੂੰ ਥੋੜ੍ਹਾ ਜਿਹਾ ਦਾਤ ਨਾਲ ਜ਼ਿਆਦਾ ਚੀਰਨਾ ਵਧੀਆ ਲੱਗਦਾ, ਇਸ ਕਰਕੇ ਮੈਂ ਦਾਤ ਨਾਲ ਚੀਰਦੀ ਹੁੰਦੀ ਤੀ। ਅੱਜ ਅਸੀਂ ਨੇ ਮਸ਼ੀਨ 'ਤੇ ਚੀਰ ਲਿਆ। ਚਲੋ ਜੀ, ਬਸ ਹੁਣ ਆ ਜਿਹੜਾ ਹੈਗਾ ਇਹਨੂੰ ਬੈਕ ਕਰ ਦਿਓ। ਉਹ ਜਿਹੜਾ ਵਿੱਚ ਆ ਉਹਦੇ ਬੈਕ ਕੱਢ ਦਿਓ ਉਹਨੂੰ, ਬਸ ਥੋੜ੍ਹਾ ਜਿਹਾ ਰਹਿ ਗਿਆ ਜਿਹੜਾ। ਬੈਕ ਲੰਘ ਜੂਗਾ ਪੁੱਤੋ, ਹੱਥ ਨਾਲ ਬਸ ਬੈਕ ਕਰ ਦੇ ਇਹਨੂੰ, ਬੈਕ ਘੁਮਾ ਦੇ। ਹਾਂ, ਦੂਜੇ ਲੋਟ, ਦੂਜੇ ਲੋਟ। ਹਾਂ, ਗੁੱਡ।
ਓਕੇ ਜੀ, ਹੁਣ ਕਰ ਦੋ।
ਚਲੋ ਚਲੋ ਚਲੋ, ਪਾਲਕੀ ਹੈ ਇਹ ਤਾਂ। ਚਲੋ
ਤੁਹਾਡੀ ਦੁਕਾਨ ਹੁੰਦੀ ਜਾਂਦੀ ਹੈ ਭਾਈ ਤਿਆਰ।
ਲਓ ਜੀ, ਆਪਾਂ ਨੇ ਖੜ ਜਾ, ਖੜ ਜਾ, ਬਸ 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 ਪੁੱਤ।
ਹੋ ਗਿਆ ਦੁਕਾਨ ਦਾ ਬਾਈ।
ਦੁਕਾਨ ਤੇ ਵੀ ਸਾਡਾ ਪੂਰਾ ਪਲਾਸਟਰ ਹੋ ਗਿਆ, ਹੁਣ ਬਾਹਰਲੇ ਪਾਸੇ ਕਰ ਰਹੇ ਨੇ ਜੀ।
ਅੱਛਾ ਜੀ,
ਕੰਧ ਰਹਿ ਗਈ ਹੋਰ ਥੋੜੀ।
ਹੋਰ ਕੁਛ? ਆਹੋ ਗੱਲ।
ਹੋਰ ਤਾਂ ਕੀ ਜੀ, ਬਸ
ਇੱਧਰ ਵੀ ਪੇਸ਼ ਕਰਨਾ ਪਲਾਸਟਰ।
ਖੜ ਜਾ, ਖੜ ਜਾ ਪੁੱਤ, ਖੜ ਜਾ।
ਬਾਤਾਂ ਤਾਂ। ਹੁਣ ਮੰਮਾ, ਹੁਣ ਤੁਸੀਂ ਮੈਨੂੰ ਇਨਾਮ ਦੇ ਵਿੱਚ ਦੱਸੋ ਚੁੱਪੇ ਕਿੱਥੇ ਪਏ ਨੇ?
ਹਾਂ, ਚੁੱਪੇ ਖਾਣ ਵਾਸਤੇ ਰਿਹਾ ਕਰਿਆ ਸੀ। ਅਗਲੀ ਨੇ ਸਾਗ ਕੱਟਿਆ ਸੀ ਚੁੱਪੇ ਖਾਣ
ਸਾਗ ਚੀਰਿਆ ਤੀ ਹੈ।
ਦੱਸ ਦੇ।
ਵਾਸਤੇ।
ਉਹ ਤਾਂ ਇਹਨੂੰ ਵੀ ਮਜ਼ਾ ਆ ਰਿਹਾ ਤੀ,
ਹੈ ਨਹੀਂ ਜੀ, ਚੁੱਪੇ ਖਾਣ ਵਾਸਤੇ ਕੱਟਿਆ ਸਾਗ।
ਬਿਨਾਂ ਉਹ ਤੋਂ ਹੀ ਆਈ ਤੀ ਹਨਾ ਵੀ।
ਦੱਸ ਦੇ।
ਲੈ ਪੁੱਤ, ਇਹਨੂੰ ਧੋਣਾ ਹੁਣ।
ਬਈ ਦੱਸ, ਮੈਂ ਧੋਂਗੀ।
ਉੱਥੇ ਕੱਪਾਂ ਵਾਲੇ ਰੈਕ 'ਚ ਪਏ ਨੇ ਆਪਣੇ 'ਚ।
ਹੈਂ, ਇੱਥੇ ਰਸੋਈ ਚ।
ਚੱਕੋ ਇਹਨੂੰ, ਚੱਕ ਕੇ ਟੋਕਰੀ 'ਚ ਧਰ ਲਾ।
ਦਾਦੀ, ਮੈਂ ਧੋਏਗਾ।
ਸਾਰਾ ਕੁਛ ਇਹ ਧੋਇਆ ਜਾਊਗਾ।
ਮੈਂ ਧੋ ਦੂੰਗੀ, ਛੱਡ ਦੇ। ਤੇ ਹੁਣ ਇਹ ਧੋਊਗੀ ਵੀ ਕਹਿੰਦੀ ਮੈਂ ਉਰੇ ਲਿਆ ਬਾਹਰ।
ਛੋਟੀ ਪੁੱਤ, ਛੋਟੀ ਗਿੱਜਰ ਵਾਲੀ ਟੂਟੀ ਖੋਲ ਲਿਓ।
ਉਹ ਚੋਂ ਤਾਂ ਹੁਣ ਮਸਾ ਤੱਤਾ ਪਾਣੀ ਹੋਇਆ ਸੀ, ਹੋ ਜਾਣ ਦੇ।
ਅੱਛਾ ਠੀਕ ਆ, ਆਹੋ ਅੱਗ ਮਚਾਤੀ।
ਬਾਹਰ ਵੀ ਵਿਚਾਰਾ।
ਪਾਣੀ ਆ ਰਹੀ ਜਮੀ ਠਰਿਆ ਮੈਂ ਤਾਂ
ਉਹ ਫਿਰ ਪਹਿਲਾਂ ਤਾਂ ਉਹ ਨਹੀਂ ਤੀ ਨਾ, ਅੱਗ ਨਹੀਂ ਮਚਾਈ ਹੋਈ ਤੀ।
ਧੋਤਾ ਉਹ ਪਾਲਕ, ਪਾਣੀ ਠਰਿਆ ਹੋਇਆ ਆ ਰਿਹਾ ਸੀ।
ਹੂੰ ਹੂੰ
ਉਹ ਤਾਂ ਅੱਗ ਮੱਚ ਗਈ ਉਹ ਤਾਂ।
ਗਰਮ ਹੋ ਜਾਣ ਦੇ, ਪਾਪਾ ਨੂੰ ਕਵੇਲਾ ਹੋ ਰਿਹਾ ਪੁੱਤ, ਇੱਕ ਤਾਂ ਉੱਤੇ ਟਾਈਮ ਹੋ ਕਦੋਂ ਜਾਊ, ਕਦੋਂ ਆਊਗਾ।
ਐ ਪੁੱਤ ਇੱਧਰ।
ਬਾਹਰ ਪਰਸ ਲਾ ਰਿਹਾ।
ਬਾਹਰ ਹੀ ਆ।
ਮੈਂ ਤਾਂ ਭੱਜਿਆ ਹੀ ਹੋਊ ਉਹਨਾਂ ਜਾਵੇ
ਉਹ ਆਕੇ ਲੱਗੇ ਨਾ ਲੱਗੇ ਕਹਿੰਦੇ
ਨਾ ਉਹਦੇ ਉਹਦੀ ਧਰਤੀ ਉੱਤੇ।
ਜਦੀ ਭਜਦਾ। ਕੁਛ ਆਪਾਂ ਨੇ ਕੱਟ ਕੇ ਵਿੱਚ ਪਾ ਲਿਆ ਸੀ ਇਹਦੇ। ਨਾਲ ਦੀ ਨਾਲ ਕੱਟੀ ਜਾਂਦੇ ਆ ਤੇ ਪਾਈ ਜਾਂਦੇ ਆ ਆਪਾਂ। ਬਸ ਅੱਗ ਫੁੱਲ ਮਚਾ ਕੇ ਰੱਖੋ ਸਾਗ ਥੱਲੇ, ਜਿੰਨੀ ਅੱਗ ਮਚਾਉਂਗੇ ਓਨੀ ਜ਼ਿਆਦਾ ਸਾਗ ਵਧੀਆ ਬਣਦਾ। ਠੰਡੇ ਬਹੁਤ ਹੋਈ ਪਈ ਆ। ਜਿਹੜਾ ਪੁੱਤ ਗ੍ਰੀਨ ਯੈਲੋ ਜਾਂ ਕੱਪ ਆ ਮੇਰੇ ਵਾਲਾ, ਉਹਦੇ ਵਿੱਚ ਉਹਦੇ ਵਿੱਚ ਨੇ।
ਹਾਂਜੀ, ਮਮਾ ਭਾਈ ਆ ਮੱਕੀ ਦੀਆਂ ਰੋਟੀਆਂ ਜੀ। ਦੇਖੋ ਜੀ, ਭਾਈ ਜੀ ਆਪਣੇ ਖਾ ਰਹੇ ਨੇ। ਭਾਈ ਜੀ, ਮੰਮਾ ਜੀ ਬਾਹਰ ਨੇ, ਦਾਦੀ ਜੀ ਦੇਖ ਰਹੇ ਨੇ। ਮੈਂ ਕੰਮ ਕਰ ਰਿਹਾ ਸੀ, ਹੁਣ ਵਲੋਗ ਬਣਾ ਰਿਹਾ। ਡੈਡੀ ਜੀ ਖਾ ਰਹੇ ਨੇ।
ਸਾਗ ਕੈਸਾ ਬਣਾ?
ਸਤਿ ਸ੍ਰੀ ਅਕਾਲ ਭਾਈ ਸਾਰੇ ਨੂੰ।
ਉਹ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਅਸੀਂ ਸਾਗ, ਮੱਕੀ ਦੀ ਰੋਟੀ, ਘਿਓ, ਗੁੜ, ਦੁੱਧ ਸਾਰਾ ਕੁਛ ਇਕੱਠੇ ਹੀ ਚੱਲਦਾ ਹਨ ਨਾਲ।
ਆ ਦੇਖੋ ਜੀ, ਆ ਮੱਕੀ ਦੀ ਰੋਟੀ, ਸਾਗ, ਗੁੜ
ਹੂੰ ਹੂੰ ਹਾਂ,
ਗੁੜ ਦੀ ਤਾਂ ਗੁੜਦੀ ਹੈ ਨਾ ਪੁੱਤ।
ਤੇ ਇਹ ਕੀ ਹੈ? ਉਹ ਦੁੱਧ।
ਦੁੱਧ। ਹੁਣ ਸਾਗ ਆ ਜਿਹੜਾ ਬਸ ਇਹ ਆਖਰੀ
ਆਖਰੀ
ਮੈਂ ਕਿਹਾ ਨਾ ਖਾਊਂਗਾ, ਸਾਹਿਬ ਤਾਂ ਖਾਂਦਾ ਹੀ ਸਾਗ।
ਦੋ ਚਾਰ ਦਿਨਾਂ ਦੀ ਪਰਾਉਣਾ ਹੈਗਾ ਹਨਾ।
ਸਾਹਿਬ ਕਹਿੰਦਾ ਮੈਂ ਚਟਨੀ ਨਾਲ ਖਾਊਂਗਾ।
ਧੰਨਵਾਦ ਸਾਗ ਦਾ ਕਰਦੇ ਅਸੀਂ ਬਹੁਤ ਜ਼ਿਆਦੇ।
ਹੂੰ ਤਾਂ ਸਾਗ ਸਾਗ ਬਾਈ ਜੀ, ਤੁਸੀਂ ਵੀ ਸਾਡੀਆਂ ਵੀਡੀਓ ਦੇਖ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰੋ।
ਹਾਂ ਹਾਂ ਹਾਂ, ਹੁਣ ਅੱਗੇ ਗਾਹਾਂ ਜਿਹੜਾ ਆ ਰਿਹਾ ਅੱਗੇ ਅੱਗੇ ਕੱਦੂ ਸਾਹਿਬ ਆ ਰਹੇ ਨੇ। ਹੁਣ ਕੱਦੂ ਸਾਹਿਬ ਕਹਿੰਦੇ ਅਸੀਂ ਰਹਾਂਗੇ ਕਾਫੀ ਟਾਈਮ।
ਕੱਦੂ, ਭਰਿੰਡੀਆਂ, ਕਰੇਲੇ ਗਰਮੀ ਦੇ ਸਬਜ਼ੀ ਆ ਪੁੱਤ। ਕੱਦੂ, ਭਰਿੰਡੀਆਂ, ਕਰੇਲੇ, ਟਿੰਡਸਾਂ ਗਰਮੀ ਸਬਜ਼ੀ ਵਾਧੂ ਹੁੰਦੀ ਹੈ।
ਹੂੰ
ਸਿਆਲ ਚ ਸਬਜ਼ੀ ਬਸ ਗੋਭੀ, ਮਟਰ, ਸਾਗ,
ਨਹੀਂ ਜੀ, ਮੈਂ ਦੱਸਦੀ ਹਾਂ।
ਗਾਜਰਾਂ।
ਗੋਭੀ, ਪੱਤ ਗੋਭੀ, ਗਾਜਰਾਂ, ਆਲੂਆਂ ਦੀ ਸਬਜ਼ੀ, ਮਟਰ, ਸਾਗ ਤੇ ਹੋਰ ਕੀ ਹੁੰਦਾ?
ਹੂੰ
ਸਾਗ ਵੀ ਇਹਦਾ ਭਾਗ।
ਨਹੀਂ, ਉਹ ਥੋੜਾ ਚਿਰ ਹੁੰਦਾ ਪੁੱਤ ਹਨਾ।
ਦੱਸ ਦੇ।
ਬਸ ਵਧੀਆ ਅੱਜ ਰੋਟੀਆਂ ਪੰਜ ਸਾਢੇ ਪੰਜ ਚੋਪੜਨ ਦੀ, ਅੱਜ ਹੁਣ ਤਾਂ ਤਿੰਨ ਕੇ ਖਾਂਦੇ ਹੁੰਦੇ ਹਨਾ।
ਚੁੱਲ੍ਹੇ ਦੇ ਕੋਲ ਬਹਿ ਕੇ ਤਾਂ ਫਿਰ ਗਰਮ ਗਰਮ ਰੋਟੀ,
ਚੁੱਲ੍ਹੇ ਕੋਲੇ ਦਾ ਨਾ ਰੋਟੀ ਆਟੋਮੈਟਿਕ ਇੱਕ ਅੱਧੀ ਵਧੀਆ ਲੱਗਦੀ ਹੈ ਬਈ।
ਉਹ ਜਦੋਂ ਗਰਮ ਹੁੰਦੀ ਹੈ ਨਾ ਉਦੋਂ ਪਤਾ ਨਹੀਂ ਲੱਗਦਾ ਹੈਗਾ ਡੈਡੀ।
ਹਾਂ, ਖਾਧੀ ਕੋਈ ਵੀ ਹਰੇਕ ਹੈ, ਕੋਈ ਵੀ ਚਾਹੇ ਗਰਮ ਗਰਮ ਰੋਟੀ ਖਾਧੀ ਜਾਂਦੀ ਆ।
ਠੰਡੀ ਹੋ ਕੇ ਉਹ ਚੀਜ਼ ਨਿੱਗਰ ਹੋ ਜਾਂਦੀ ਆ,
ਪਿੱਛੇ ਹੋ ਜਾ ਦੂਰ ਪੁੱਤ।
ਪਿੱਛੇ ਕੀ ਮੈਂ ਕਰਦੀ।
ਨਿੱਗਰ ਹੋ ਜਾਂਦੀ ਹੈ ਠੰਡੀ।
ਹੋਰ
ਹਾਂਜੀ ਹਾਂਜੀ ਹੁਣ ਆਪਾਂ ਹੁਣ ਆਪਾਂ ਸਾਰਿਆਂ ਤੋਂ ਪੁੱਛਦੇ ਆ ਵੀ ਜੀ ਸਾਗ ਕਿਵੇਂ ਬਣਿਆ ਜੀ।
ਇਹ ਗਰਮ ਗਰਮ ਰੋਟੀ ਖਾਧੀ ਜਾਂਦੀ ਵਿੱਚ ਨਾ। ਹਾਂ ਹਾਂ ਹਾਂ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ ਜੀ, ਦੱਸੋ ਜੀ ਸਾਗ ਕਿਹੋ ਜਿਹਾ ਬਣਿਆ ਜੀ?
ਸਾਗ ਬਹੁਤ ਵਧੀਆ ਬਣ ਗਿਆ ਜੀ, ਸਾਗ ਐਨ ਵਧੀਆ।
ਅੱਛਾ ਜੀ,
ਫੁੱਲ ਸਮਾਨ ਪਾ ਕੇ ਸਾਗ ਫੇਰ ਸਵਾਦ ਬਣਦਾ, ਐਵੇਂ ਨਹੀਂ ਐਵੇਂ ਨਹੀਂ ਬਣਦਾ ਨਾ।
ਧੰਨਵਾਦ ਜੀ। ਅੱਜ ਸਾਗ ਮੈਂ ਅੱਜ ਸਾ ਅੱਜ ਸਾਗ ਮੈਂ ਕੱਟਿਆ ਸੀਗਾ।
ਘੱਟੋ ਘੱਟ ਸਾਗ ਤੇ ਪੰਜ ਛੇ ਘੰਟੇ ਲੱਗਦੇ ਨੇ, ਚਾਰ ਪੰਜ ਘੰਟੇ ਘੱਟੋ ਘੱਟ ਫੇਰ ਸਾਗ
ਸਾਰਾ ਦਿਨ ਲੰਘ ਗਿਆ,
ਧੰਨਵਾਦ ਜੀ,
ਹੈਂ।
ਸਾਰਾ ਦਿਨ ਲੰਘ ਗਿਆ ਮੇਰਾ।
ਸਾਰਾ ਦਿਨ ਲੱਗ ਜਾਂਦਾ ਉਹਦਾ, ਉਹ ਪੰਜ ਛੇ ਘੰਟੇ ਦਾ ਘੱਟੋ ਘੱਟ ਲੱਗਦੇ ਨੇ ਜੇ ਸਾਗ ਬਣਾਉਣਾ ਹੈ।
ਧੰਨਵਾਦ ਜੀ, ਧੰਨਵਾਦ ਜੀ।
ਇਹ ਨਹੀਂ ਹੈਗਾ ਵੀ ਇੱਕ ਇੱਕ ਘੰਟੇ 'ਚ ਕਹਿ ਕਹਤਾ ਵੀ ਹਾਂ ਸਾਗ ਬਣ ਗਿਆ, ਧਰ ਕੇ ਮੁੜ ਕੇ ਉਹਦੇ ਲਈ ਗੇੜਾ ਨਾ ਮਾਰੋ।
ਕਿਉਂਕਿ
ਇੱਕ ਜਾਣਾ ਉਹਦੇ ਉੱਪਰ ਨਾ ਸਾਗ ਤੇ।
ਡੈ ਡੈਡੀ, ਅੱਜ ਮੈਂ ਕੱਟਿਆ ਸੀਗਾ ਸਾਗ।
ਜੇ ਹਾਂ ਯਾਰ ਸਾਗ ਕਰ ਲਿਆ, ਜਿਹੀ ਜੀ ਦਾਰੂ ਕੱਢ ਲਈ, ਉਹਦਾ ਕਹਿਣਾ ਇੰਨੇ ਹੀ ਕੰਮ ਹੁੰਦਾ।
ਹੈਂ?
ਖੋਆ ਕੱਢ ਲਿਆ। ਸਾਗ ਦਾ ਖੋਆ ਇੱਕ ਬਰਾਬਰ ਆ ਪੁੱਤ, ਦਾਰੂ ਕਿਹੜਾ ਤੁਸੀਂ ਪੀਂਦੇ ਹੋ ਵੀ ਕੱਢ ਕੇ ਦੇਖੀ ਆ ਕਦੇ ਵੀ ਕਿੰਨਾ ਟਾਈਮ ਲੱਗ ਲੱਗਦਾ ਕੱਢਣ ਤੇ।
ਇਹ ਖੋਆ ਕਰ ਲਿਆ। ਹਾਂ,
ਫਿਲਮਾਂ 'ਚ ਤਾਂ ਦੇਖੀ ਹੈ।
ਜਿਹੜਾ ਸਾਗ ਕਰ ਲਿਆ ਪੁੱਤ, ਜਿਹੜਾ ਜਿਹਾ ਖੋਆ ਕੱਢ ਲਿਆ।
ਜੇ ਦੇਖੀ ਸੁਣੀ ਤਾਂ ਹੈਗੀ ਹੈ ਕਦੇ, ਜੇ ਕੱਢੀ ਨਹੀਂ ਤਾਂ ਸੋਚਦੇ ਤਾਂ ਹੈਗੇ ਵੀ ਇੰਨੀ ਔਖੀ ਹੈ ਕਹਿੰਦੇ ਕੱਢਣੀ।
ਹਾਂ, ਜੇ ਦੇਖ ਜ਼ਰੂਰੀ ਥੋੜੀ ਨਾ ਹੁੰਦਾ, ਜ਼ਰੂਰੀ ਥੋੜੀ ਨਾ ਹੁੰਦਾ ਵੀ ਜਿਹੜਾ ਫੋਨ ਮੈਂ ਹੱਥ 'ਚ ਫੜਿਆ ਉਹ ਮੇਰਾ ਹੀ ਆ, ਉਹ ਕਿਸੇ ਹੋਰ ਦਾ ਵੀ ਤਾਂ ਹੋ ਸਕਦਾ
ਹਾਂ ਬਿਲਕੁਲ।
ਲੈ ਮਾਤਾ।
ਤੇ ਤੇਰਾ ਹੈ ਹੀ ਨਹੀਂ।
ਹੈ।
ਚੱਕ।
ਲੈ, ਤੇਰਾ ਹੈ ਹੀ ਨਹੀਂ ਫਿਰ।
ਹਾਂਜੀ ਬਾਈ ਜੀ, ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ। ਸਾਗ ਕਿਹੋ ਜਿਹਾ ਬਣਿਆ ਜੀ?
ਬਾਬਾ ਜੀ, ਸਾਗ ਤਾਂ ਬਹੁਤ ਵਧੀਆ ਬਣਿਆ, ਪਰ ਬਾਬਾ ਜੀ ਮੈਨੂੰ ਜ਼ਿਆਦਾ ਹੀ ਬਾਪੂ ਜੀ ਦੇ ਆਪਣੇ ਦੀ ਵਿਚਾਰਾ ਜੇ ਉਹ ਹੁੰਦਾ ਉਹ ਵੀ ਸਾਗ ਖਾਂਦਾ ਤੇ ਲੋਹੜੀ ਮਨਾਉਂਦਾ ਆਪਣੇ ਨਾਲ।
ਹਾਂਜੀ। ਅੱਛਾ ਜੀ।
ਸਾਗ ਤਾਂ ਉਹ ਤਾਂ ਫੁਰਤੀ ਕੇ ਖਾਂਦਾ ਹੁੰਦਾ ਸਾਗ ਤਾਂ।
ਹਮ
ਉਹ ਤਾਂ ਸਪੈਸ਼ਲ ਸਾਗ ਨਹੀਂ ਕਰਦੀ ਭਾਈ, ਸਾਗ ਕਰ।
ਇਹ ਸਾਗ ਨਹੀਂ ਕਰਿਆ ਸੰਦੀਪ, ਅੱਜ ਲੋਹੜੀ ਤੇ ਪਈ ਸਾਗ ਕਰੋ।
ਹੈਂ ਬਾਬਾ ਜੀ, ਹੋਰ ਹੈ ਨਾ ਵਿਚਾਰਾ ਜੇ ਉਹ ਹੁੰਦਾ ਅੱਜ।
ਹਾਂ,
ਸਾਗ ਕਰੋ ਭਾਈ ਸਾਗ।
ਇਮੋਸ਼ਨਲ ਹੋ ਗਏ ਇਹ ਤੋ।
ਉਹਦਾ ਸਾਗ ਕਹਿੰਦਾ ਬਈ ਹਨਾ, ਸਾਗ ਕਰੋ ਕਹਿੰਦਾ ਬਈ। ਖਾਂਦਾ ਤਾਂ ਥੋੜਾ ਤੀ, ਖਾਂਦਾ ਥੋੜਾ ਤੀ ਉਹ, ਬਸ ਸਾਗ ਦਾ ਬਾਹਲਾ ਸ਼ੌਕੀਨ ਸੀ ਸਾਡਾ ਬਾਪੂ ਦੀ ਜਿਹੜਾ।
ਖਾਂਦਾ ਥੋੜਾ ਜਿਹਾ ਹੁੰਦਾ ਤੇ ਉਹ।
ਸਿਆਣੇ ਬੰਦੇ ਨੂੰ ਬਈ ਹੁੰਦਾ ਹੀ ਆ ਸਾਗ ਦਾ ਹਨਾ, ਕੋਈ ਵੀ ਅਗਲਾ ਕਹਿੰਦਾ ਬਈ ਬਦਲਵੀਂ ਸਬਜ਼ੀ ਵਧੀਆ।
ਉਹ ਬਹਾਨੇ ਜੇ ਨਾਲ ਬਣ ਜਾਂਦਾ ਤੀ, ਖਾਣਾ ਤਾਂ ਆਪਾਂ ਨੀ ਹੁੰਦਾ ਤੀ, ਬਸ ਉਹ ਕਰਵਾ ਦਿੰਦੇ ਤੇ ਗੱਲ ਕਰ।
ਹਾਂ, ਹੁਣ ਭੂਆ ਨਹੀਂ ਤੀ ਜਿਵੇਂ ਭੂਆ ਦੋਨੇ ਭੂਆ ਨੂੰ ਲਾਜ਼ਮੀ ਸਾ ਸਾਗ ਕਰ ਲਓ, ਆ
ਹੂੰ, ਉਰੇ ਆ ਕੇ
ਹੋਰ
ਸਾਗ ਕਰ ਲਓ ਬਈ, ਉਰੇ ਆ ਕੇ ਲਾਜ਼ਮੀ ਕਹਿੰਦੇ ਸਾਗ ਕਰ ਲਓ।
ਉਰੇ ਆ ਕੇ ਸਾਗ ਕਰ ਲੋਗੇ ਭਾਈ? ਸਾਗ ਕਰ ਲੋ ਭਾਈ।
ਸਾਗ ਕਰ ਲੈ ਬਈ ਸੰਦੀਪ।
ਹਾਂ, ਲੀਲੇ ਨੂੰ ਕਿਹਾ ਸੀ ਮੈਂ, ਲੀਲਾ ਕਹਿੰਦੀ ਕਹਿੰਦਾ ਸਾਗ ਖਾ ਲ- ਲੀਲੇ ਕਹਿੰਦੇ ਸਾਗ ਕਰਿਆ, ਕਹਿੰਦੀ ਰੋਟੀ ਖਾ ਲਓ ਮੈਨੂੰ ਕਹਿੰਦੇ ਐਂ ਬਹਾਨੇ ਲੱਗੇ ਨੇ ਕਰਨਾ ਫਿਰ।
ਸਾਗ ਕਦੋਂ ਕਰਿਆ ਤੀ? ਹਮ।
ਵੱਡੀ ਭੂਆ ਦਾ ਕਹਿੰਦੀ ਭਾਈ ਉਧਰ ਗਈ ਸੀ ਮੈਂ, ਸਾਗ ਕਰਿਆ ਤੇ ਉਹਨਾਂ ਨੇ।
ਹੂੰ, ਸਾਗ ਖਾ ਲਓ।
ਰੋਟੀ ਖਾ ਕੇ ਗਈ, ਮੈਂ ਸਾਗ ਕਰਿਆ।
ਸਾਰੇ ਐਂ ਬਸ ਦੁਨੀਆ ਹੋ ਹੋ ਕੇ ਬਣ ਜਾਂਦੀ ਆ।
ਹਾਂ
ਠੀਕ ਆ ਜੀ।
ਉਹ ਐ ਵੀ ਚੱਲ ਵਧੀਆ ਉਮਰਾਂ ਭੋਗ ਗਏ ਕਿਸਮਤ ਵਾਲੇ ਤੇ, ਐਨੀ ਉਮਰ ਲੈ ਕੇ ਗਏ ਨੇ ਜਿਹੜੇ।
ਹਾਂ,
ਅੱਜ ਕੱਲ ਇੰਨੀ ਉਮਰ ਕੋਈ ਨੀ ਲੈਂਦਾ ਹੈਗਾ।
ਨਹੀਂ ਬਈ ਬਿਲਕੁਲ ਹਾਂ।
ਸੌ ਸੌ ਸਾਲਾਂ ਦੇ ਹੋ ਕੇ ਗਏ ਨੇ, ਪਚਾਨਵੇਂ ਪਚਾਨਵੇਂ ਦੇ।
ਜਾਣਾ ਤਾਂ ਬਈ ਸਭ ਦੀਆਂ ਦੇਖੋ ਨਾ, ਦੁੱਖ ਤਕਲੀਫ ਨਾ ਦੇਖੇ ਬੰਦਾ ਕੋਈ ਪਰਿਵਾਰ 'ਚ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ।
ਹਾਂ, ਇਹ ਤਾਂ ਹੈਗਾ ਜੀ। ਹੋਰ ਹੋਰ।
ਹੂੰ।
ਔਖਾ ਵਗ ਜਾਂਦਾ ਅਗਲਾ। ਨਹੀਂ ਵਿਚਾਰੇ ਦੀ ਆਤਮਾ।
ਹਾਂ।
ਬਾਬਾ ਕੁੱਤੀ ਬਜਾ ਲਈ ਨਾ ਮਾਰਾ ਦੇਖ।
ਹਾਂ,
ਹੈਂ?
ਮੈਂ ਕਿਹਾ ਕੁੱਤੀ ਬਜਾ ਲਈ ਨਾ ਤੁਸੀਂ, ਮੈਂ ਉਹ ਪਰਮਾਤਮਾ ਆਪ ਰੱਖਦਾ ਬਾਈ।
ਫਿਰ ਕੱਲ ਡਾਉਣੀ ਦੀ ਗੱਲ ਆ।
ਹਾਂਜੀ, ਕੱਲ ਮੈਂ ਤੁਹਾਨੂੰ ਦੱਸਦਾ ਜੀ।
ਟੀਕਾ ਲਾ ਕੇ ਗਿਆ ਸੀ ਫਿਰ ਅੱਜ?
ਟੀਕਾ, ਦੋ ਟੀਕੇ ਲਾਏ ਬਈ।
ਅੱਛਾ,
ਹੂੰ।
ਹਾਂਜੀ, ਸਤਿ ਸ੍ਰੀ ਅਕਾਲ ਸਰਦਾਰਨੀ ਜੀ, ਦੱਸੋ ਜੀ ਅੱਜ ਤੁਹਾਨੂੰ ਸਾਗ ਕਿਹੋ ਜਿਹਾ ਲੱਗਿਆ ਜੀ, ਸਾਡਾ ਪਿਆਰਾ ਪਿਆਰਾ ਸਾਗ?
ਤਾਂ ਹੀ ਲੱਗ ਗਈ ਖੇਡਣ ਫਿਰ।
ਸਾਗ ਬਹੁਤ ਵਧੀਆ ਪੁੱਤ, ਬਹੁਤ ਸਵਾਦ।
ਦੇਖੋ ਦੇਖੀ ਦੇਖੀ ਬਾਹਰ ਕੁੱਤੇ ਦੇਖੇ ਪਤਾ ਬੈਠੀ ਉੱਪਰ ਛਾਲਾਂ ਮਾਰਦੇ ਅੰਦਰ ਜਾ ਕੇ ਮੇਰੇ ਸਿਰ।
ਫੇਰ
ਹੈਂ?
ਹਾਂ
ਕਰ ਕਰ।
ਪੁੱਤ ਬੁਲਾ ਨਾ ਬੁਲਾ ਤੇ ਬੁਲਾ ਨਾ ਦੇਖੀ ਉਹਨਾਂ ਨੂੰ, ਜੇ ਬੁਲਾਈ ਉਹਨੇ ਭੱਜਣਗੇ ਪੁੱਤ ਫਿਰ ਉਹ।
ਜਵਾਕਾਂ ਵਾਂਗੂ
ਅੱਛਾ ਅੱਛਾ ਅੱਛਾ, ਦੇਖ ਲਓ ਜੀ ਸਾਡੇ ਪਿਆਰੇ ਗੋਲੂ ਜੀ, ਦੇਖਿਓ, ਦੇਖੋ ਜੀ, ਦੇਖੋ ਵੇਖੋ ਵੇਖੋ, ਇਹ ਸ਼ਰਾਰਤਾਂ ਕਰਦੇ ਨੇ ਜੀ।
ਆ ਦੇਖੀ ਉੱਪਰ ਦੀ ਆ ਰਹੀ ਆ, ਆ ਦੇਖੀ ਆ ਦੇਖੀ।
ਇਹ ਆ ਗਏ ਜੀ ਭੱਜ ਕੇ ਜੀ, ਇਹ ਆ ਗਏ ਜੀ, ਇਹ ਇਹ ਭਾਗੇ।
ਇੱਥੇ ਛਟੀ ਰੱਖੋ ਕਿ ਛਟੀ ਰੱਖੋ।
ਉਹਨੇ
ਨੇ ਮੱਕੀ ਦੀਆਂ ਰੋਟੀਆਂ ਬਣਾਈਆਂ ਨੇ ਤੇ ਮੰਮਾ ਮੱਕੀ ਦੀਆਂ ਰੋਟੀਆਂ ਬਣਾ ਰਹੀ ਹੈ ਜੀ। ਦੇਖੋ ਜੀ, ਆਪਣੇ ਨੰਬਰ ਸਾਹਿਬ ਨੰਬਰਦਾਰ ਸਾਹਿਬ ਜੀ ਖਾ ਰਹੇ ਨੇ।
ਹਾਂਜੀ, ਬਸ ਹੁਣ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਹੁਣ ਆਖਰੀ ਉਹ ਹੈ ਇਹਦਾ। ਇਹ ਤੋਂ ਬਾਅਦ ਹੁਣ ਚੱਲੂਗੀ, ਦੇਖੋ ਕਿਹੜਾ ਕੱਦੂ ਹੋਰੀ ਚੱਲਣਗੇ ਇਹ ਤੋਂ ਬਾਅਦ ਤਾਂ ਹੁਣ ਕੱਦੂ ਹੋਰੀ ਲੱਗ ਰਹੇ ਨੇ, ਮੁੱਛਾਂ ਨੂੰ ਤੇਲ ਲਾਉਣ ਕੱਦੂ ਹੋਰੀ ਬਸ
ਹਾਂ ਤੇ ਧਿਆਨ ਤੇ ਕੱਦੂ ਬਾਬੇ ਤੇਰੇ ਆ ਰਿਹਾ ਬਸ।
ਹਨਾ।
ਕਹਿੰਦੇ ਆਓਗੇ ਤਾਂ ਸਾਡੇ ਕੋਲ ਹੀ ਮੁੜ ਕੇ, ਕਿੱਥੇ ਜਾਓਗੇ?
ਹਾਂ, ਸਰਦਾਰੀ ਦਾ ਕੱਦੂ ਕਹਿੰਦਾ ਮੇਰੀ ਚੱਲੂਗਾ ਨਾ ਸਾਗ।
ਹੁਣ ਤਾਂ ਹੁਣ ਸਰਕਾਰ ਆਈ ਦੀ ਸਾਗ ਦੀ, ਹੁਣ
ਹਾਂ,
ਆਖਰੀ ਸਾਗ ਕਹਾਂ ਹਲੇ ਦਾ ਹਲੇ ਤਾਂ ਫਰਵਰੀ ਚ ਵੀ ਕਰਾਂਗੇ ਚਾਰ ਪੰਜ ਵਾਰੀ।
ਵੋਟਾਂ ਪੈਣਗੀਆਂ, ਹੁਣ ਕੱਦੂ ਦੀ ਸਾਗ ਕਾਰ ਆਊਗੀ।
ਬਸ ਮਹੀਨਾ ਹੋ ਚੱਲੂ ਇਹ ਤਾਂ।
ਕੱਦੀ ਵਾਰੀ ਹੁੰਦਾ ਪੁੱਤ, ਗਾਹਾਂ ਤਾਂ ਹੁਣ ਤਾਂ ਸਰੋਂ ਪੱਕ ਗਈਆਂ।
ਸਰਕਾਰ ਜਾ ਚੱਲਣੀ ਚੱਲਦੀ ਸਾਗ ਦੀ ਹੁਣ ਥੋੜ੍ਹੇ ਚਿਰ ਹੈ।
ਸਾਗ ਤਾਂ ਲੋਕ ਤਾਂ ਚਾਰ ਪਾਉਣ ਲੱਗ ਗਏ, ਸਾਗ ਤਾਂ ਕੋਈ ਬੀਜਣੋਂ ਘੱਟ
ਮੰਮਾ ਡੈਡੀ ਵਾਸਤੇ ਦਹੀਂ ਲੈ ਕੇ ਆਇਓ।
ਹੂੰ
ਹੈ ਵੀ ਆ।
ਹੈਂ?
ਸਾਗ ਤਾਂ ਬੀਜਣੇ ਘੱਟ ਲੱਗ ਗਏ ਪੁੱਤ, ਲੋਕ ਤਾਂ ਚਾਰ ਪਾਉਣ ਲੱਗ ਗਏ ਹੁਣ ਮ- ਮੱਕੀਆਂ ਦਾ।
ਹਾਂ।
ਸਾਗ ਕੋਈ ਬੀਜਦੇ ਨਹੀਂ ਹੈਗਾ, ਬਰਸੀਨ ਨਹੀਂ ਬੀਜਦਾ ਕੋਈ, ਵਿੱਚ ਸਰੋਂ ਨਹੀਂ ਬੀਜਦਾ।
ਸਾਗ ਤਾਂ ਮਹਿਮਾਨ ਬਣ ਕੇ ਹੁਣ ਦੋ ਤਿੰਨ ਮਹੀਨਿਆਂ ਵਾਸਤੇ ਆਉਂਦਾ, ਕੱਦੂ ਹੀ
ਹੁਣ
ਹੂੰ ਹੂੰ।
ਰਹਿੰਦਾ ਨੌ ਮਹੀਨੇ ਤਾਂ।
ਕੱਦੂ ਹੋ ਜਾਂਦਾ ਪੁੱਤ ਸਾਰਾ ਟਾਈਮ, ਸਾਰੀ ਕਰਸਾ ਕੱਦੂ, ਕੱਦੂ ਹੀ ਕੱਦੂ।
ਹਾਂਜੀ, ਅੱਜ ਲੋਹੜੀ ਐ ਸੀ ਲਾ।
ਮੈਂ ਹੋਰ ਕਹਿੰਦੀ ਜੇ ਪਹਿਲਾਂ ਸਾਗ ਆਪਾਂ ਇਕੱਲਾ ਸਾਗ ਕਹਿੰਦੇ ਆ, ਬਰਸੀਨ ਦਾ ਨਹੀਂ ਸਾਗ ਬਣ ਸਕਦਾ?
ਬਣ ਸਕਦਾ ਹੋਣਾ।
ਸਕਦੇ ਆ।
ਅਗਲੇ ਵਾਰੀ ਬਰਸੀਨ ਦਾ ਸਾਗ ਬਣਾਵਾਂਗਾ।
ਉਹ ਪੀਪਣੀਆਂ ਜਿਹੀਆਂ ਵੀ ਤਾਂ ਮਿੱਠੀ ਹੁੰਦੀਆਂ ਨੇ।
ਮਿੱਠੀ ਹੁੰਦੀ ਨੇ ਪੀਪੀ ਨੇ ਆ, ਨੂਣ ਮਿਰਚੇ ਪਾਉਣਾ ਬਰਸੀਨ ਦਾ।
ਸਾਗ ਬਣਾ ਦੇ ਪੱਤਿਆਂ ਦੀ ਸਬਜ਼ੀ ਬਣਾਉਂਦੇ ਨੇ ਲੋਕ, ਮੂਲੀ ਦੇ ਮੂਲੀਆਂ ਦੇ ਪੱਤਿਆਂ ਦੀ ਸਬਜ਼ੀ, ਮੂਲਾਂ ਦੇ ਪੱਤਿਆਂ ਦੀ ਸਬਜ਼ੀ ਲੋਕ।
ਹੈਂ,
ਹਾਂਜੀ,
ਬੰਦ ਗੋਭੀ ਦਾ ਵੀ ਸਾਗ ਬਣਾਉਂਦੇ ਨੇ ਨਾ ਲੋਕ।
ਉਹ ਰੱਖ ਦੋ।
ਬੰਦ ਗੋਭੀ ਸਾਗ ਚ ਪੈਂਦੀ ਆ, ਤੇਰਾ ਪਾਈ ਨਹੀਂ ਸੰਦੀਪ ਨੇ ਇੱਕ ਫੁੱਲ।
ਹੈਂ, ਹਾਂ, ਸਾਗ ਉਹੀ ਤੇ ਅਗਲਾ ਨੂਣ ਮਿਰਚੇ ਪਾਉਣਾ,
ਤੇਰਾ ਤੇਰਾ ਪਾਈ ਤਾਂ ਹੈਗੀ ਤੇਰਾ
ਸਾਗ ਪਾ ਥੋੜ੍ਹਾ ਜਿਹਾ।
ਮੈਂ ਤਾਂ ਦੇਖੋ ਜੀ, ਮੈਂ ਪਹਿਲਾਂ ਨਹੀਂ ਖਾਂਦਾ ਸੀ, ਹੁਣ ਮੈਂ ਅੱਜ ਸਾਰਾ ਸਾਗ ਖਾ ਲਿਆ ਜੀ।
ਸਬਜ਼ੀ ਚ। ਜਦ ਮਗਰੋਂ ਸਾਗ ਜਿਹਾ ਘੱਟ ਰਹਿ ਜਾਂਦਾ, ਉਦੋਂ ਸਾਗ ਪਾਇਆ ਜਾਂਦਾ
ਆਹ ਦੇਖੋ ਜੀ, ਮੈਂ ਸਾਰਾ
ਬਸ।
ਵਿੱਚ ਬੰਦ ਗੋਭੀ ਪਾਈ ਜਾਂਦੀ ਵਿੱਚ।
ਸਾਗ ਖਾ ਲਿਆ ਜੀ ਤੇ ਦਹੀਂ ਵੀ ਖਾ ਲਈ ਜੀ। ਸ਼ਾਮ ਕਰ ਲਿਆ ਸੀਗਾ ਹੁਣ ਮੈਂ ਜੀ, ਕੰਮ ਕਰ ਲਿਆ ਸੀਗਾ, ਲੈਂਦਾ ਸੀਗਾ ਮੇਰਾ ਥੋੜ੍ਹਾ ਜਿਹਾ ਹਿੰਦੀ ਦਾ ਜੀ।
ਹਾਂਜੀ ਹਾਂ, ਬਸ ਬਸ।
ਠੀਕ ਆ ਭਾਈ।
ਆਹਾ ਆਹ ਦੇਖੋ, ਬਸ ਆਹ ਇੱਕ ਅਨੇਕ ਸ਼ਬਦੋਂ ਕੇ ਲਈ ਇੱਕ ਸ਼ਬਦ ਰਹਿੰਦਾ, ਬਾਕੀ ਸਾਰਾ ਕੰਮ ਹੋ ਗਿਆ। ਇਹ ਤੋਂ ਪੈਨਸਲ, ਇਹ ਤੋਂ ਲੇਜ਼ਰ ਚੱਕ ਕੇ ਇਹਨਾਂ ਨੂੰ ਇੱਥੇ ਪੇਜ ਜੀ। ਅੱਜ ਮੈਂ ਰੋਟੀ ਬਣਾਈ ਆ ਵੀ ਮੱਕੀ ਦੀ। ਆ ਦੇਖੋ ਗੋਲ ਗੋਲ, ਹੁਣ ਆਪਾਂ ਇਹਨੂੰ ਲਾ ਦਾਂਗੇ।
ਜਸਨੀਤ ਕੌਰ ਮੱਕੀ ਦੀ ਰੋਟੀ ਬਣਾਉਂਦੇ ਹੋਏ।
ਜਸਨੀਸ ਕੌਰ ਜੀ ਹੈ।
ਆਪ ਬਣਾਈ ਹੈ ਤੈਂ ਇਹ?
ਹਾਂ, ਕੋਈ ਨਾ, ਜੇ ਸਾਨੂੰ ਸ਼ੱਕ ਲੱਗ ਗਿਆ ਮੈਂ ਦੂਜੀ ਰੋਟੀ ਬਣਾਉਂਗੀ।
ਆਪੇ ਇਹਨੇ ਆਪੇ ਬਣਾਈ ਹੈ ਫਿਰ। ਪੁੱਤ ਬੱਚੂਗੀ ਬੱਚੂਗੀ ਲਾ ਦੇ ਉਹਨੂੰ, ਚੱਕ ਦੇ ਉਹਨੂੰ ਹੋਰ।
ਲਾਦਾ। ਓ ਮਾਈ ਗॉड।
ਮੈਂ ਰੋਟੀ ਖਾ ਲਈ, ਨਹੀਂ ਤਾਂ ਮੈਂ ਹੀ ਖਾ ਲਈ ਰੋਟੀ ਤੇਰੀ, ਇੰਨੀ ਸਵਾਦ ਰੋਟੀ ਬਣਾਈ ਹੈ।
ਬਹੁਤ ਸੋਹਣੀ ਬਣਾਈ ਹੈ ਪੁੱਤ।
ਹੋਰ।
ਅਰੇ ਤੁਹਾਨੂੰ ਦੁਬਾਰਾ ਮੈਂ ਬਣਾ ਕੇ ਦਿਖਾਉਂਗੀ।
ਪਰ ਹੱਥ ਪੇ ਪੁੱਤ।
ਠੀਕ ਆ ਜੀ।
ਪੁੱਤ ਐਂ ਕਰ ਲੈ, ਐਂ ਕਰ ਪੁੱਤ ਪਹਿਲਾਂ।
ਪਤਾ ਮੈਂ ਤਾਂ ਕਰ ਲਾ, ਮੈਨੂੰ ਪਤਾ ਦਾਦੀ।
ਐਂ ਐਂ ਕਰ ਲੈ, ਐਂ ਐਂ। ਹੱਥ ਜੋੜੇ ਕਰਦੇ ਪੁੱਤ, ਹਾਂ ਉਂਗਲਾਂ ਜੋੜ ਲਿਆ ਕਰ ਐਂ। ਜੇ ਉਂਗਲਾਂ ਖੰਡਿਆ ਲੈਂਦੀ ਨਾ ਉਹਦੇ ਫਿਰ ਰੋਟੀ ਖੰਡ ਜਾਂਦੀ ਨੇ ਪੁੱਤ। ਉਂਗਲਾਂ ਜੋੜ ਕੇ ਰੋਟੀ ਮੱਕੀ ਦੀ ਫਿਰ ਪਾਈ ਦਿੰਦੇ ਪੁੱਤਰੀ।
ਮੇਰੇ ਵਾਂਗੂ ਅੱਧੀ ਕੁ ਹੱਥਾਂ ਤੇ ਵਧਾ ਲਾ, ਅੱਧੀ ਕੁ ਤਵੇ ਤੇ ਵਧਾ ਦੀ।
ਹਾਂ। ਨਾ ਇਹ ਤਾਂ ਹੀ ਬਤਾ ਦੂਗੀ ਸੋਹਣੀ ਰੋਟੀ ਮੇਰੇ ਪੁੱਤ ਤਾਂ। ਬਸ ਪੁੱਤ ਇਹ ਬੜਾ ਥੋੜਾ ਛੋਟਾ ਤੇਰਾ। ਬਸ। ਦੇਖ ਨੀ ਤੇ ਤੂੰ ਰੋਟੀ ਕੋਲ ਬਣਾਈ ਹੈ ਬਾਈ, ਦੇਖ ਮੇਰੇ ਪੁੱਤ ਨੇ।
ਬਹੁਤ ਸੋਹਣੀ।
ਆ ਦੇਖ, ਆ ਕਿੰਨੀ ਸੋਹਣੀ ਲੱਗਦੀ ਭਾਈ, ਤੂੰ ਖਾ ਲੇਂਗੀ?
ਦੇਖ।
ਕੋਈ ਨੀ, ਲੈ ਮੈਂ ਤਾਂ ਖੜੀ ਹੋ, ਮੈਂ ਬੈਠੂੰਗੀ।
ਲੈ ਲੈ ਲੈ।
ਪੱਟੀਏ ਦੇ ਦੇ ਬਸ ਮੈਨੂੰ ਤਾਂ ਇੱਧਰ।
ਅੱਛਾ।
ਇਹ ਥੱਲੇ ਉਹਦਾ ਕੁੱਤੀ ਦੀ ਟਰੀਟਮੈਂਟ ਕਰ ਰਹੇ ਨੇ ਹਜੇ।
ਕੁਰਸੀਆਂ ਕੁਰਸੀਆਂ ਦਾ ਕੁਰਸੀਆਂ ਦਾ ਕਰ ਰਹੇ ਨੇ, ਮੈਂ
ਕੱਪੜੇ ਪਾ ਰਹੇ ਹੋਣੇ ਉਹਦੇ।
ਹਾਏ।
ਕੁੱਤੀਆਂ ਦਾ ਕਰ ਰਹੇ ਨੇ। ਆਈ ਵਰਕੀ ਦੀ ਮਾਂ ਗੋਡੇ ਤਾਂ ਮੇਰੇ ਜਮੀ ਰਹਿ ਗਈ ਖੜੀ ਲੈ ਬੜਾ। ਆਈ ਬਾਪੂ ਵੇ, ਆਈ ਆਈ ਵਰਕੀ ਗੋਡੇ
ਇੱਕ ਮੈंने ਪਹਿਲਾਂ ਪਾਈ ਸੀ ਰੋਟੀ, ਆ ਦੇਖੋ ਜੀ ਅੱਧੀ ਕਾ।
ਤਾਂ ਅਸੀਂ ਜਮੀ ਪਏ ਦਾ
ਇੱਕ ਆ ਸ਼ਾਮ ਨੇ ਪਾਈ ਸੀਗੀ।
ਬੈ ਕੇ ਉੱਠਿਆ ਤਾਂ ਗੋਡੇ ਨਾਲ ਖਾਈ।
ਸ਼ਾਮ ਕਹਿੰਦਾ ਮੈਂ ਕਤੂਲਿਆਂ ਨੂੰ ਆ ਗੋਲ ਜਿਹਾ ਖਾਵਾਂਗਾ। ਉੱਥੇ ਇੱਕ ਛੋਟਾ ਜਿਹਾ ਪਿਆ ਸੀ, ਸ਼ਾਮ ਨੇ ਗੋਲ ਜਿਹਾ ਪਾ ਕੇ ਐਵੇਂ ਸਿੱਟਤਾ।
ਹੂੰ, ਆਹ ਰੋਟੀ ਬਹੁਤ ਵਧੀਆ ਬਣਾਈ ਹੈ।
ਉਹ ਚਵਾ ਕੇ
ਹਨਾ।
ਲੱਗਦਾ ਪਿਆ।
ਹੂੰ, ਜੇ ਜਵਾਕ ਨੂੰ ਉਹ ਕਰਦੇ ਨਾ ਸ਼ੁਰੂ ਤੋਂ ਹੀ ਲਾ ਕੇ ਰੱਖੇ, ਚੱਲ ਜੇ ਸ਼ੌਂਕ ਨਾਲ ਜਵਾਕ ਕਰੇ ਤਾਂ ਉਹਨੂੰ
ਲਾ ਦੇ।
ਕਰਨਾ।
ਕਰਵਾਉਣਾ ਚਾਹੀਦਾ। ਜੇ ਉਹਨੂੰ ਕਹੇ ਵੀ ਨਹੀਂ ਕਰਨਾ, ਨਹੀਂ ਕਰਨਾ, ਫਿਰ ਉਹਦਾ ਸ਼ੌਂਕ ਮਰ ਜਾਂਦਾ, ਫਿਰ ਉਹ ਦੁਬਾਰਾ ਕਰਦਾ ਨਹੀਂ ਹੈਗਾ।
ਇਹਨੂੰ ਸ਼ੌਂਕ ਹੈ ਤਾਂ ਰੋਟੀ ਨੂੰ ਕਹੂੰਗੀ ਮੈਂ ਪਾਉਂ ਰੋਟੀ ਪਾਉਂ, ਮੈਨੂੰ ਆਟਾ ਦਿਓ।
ਮੈਨੂੰ ਬਹੁਤ ਹੁੰਦੀ ਤੀ ਆਦਤ ਜਦੋਂ ਬੜੀ ਬੀਬੀ ਕਿਤੇ ਜਾਂਦੀ ਸੀ, ਮੈਂ ਬੜੀ ਬੀਬੀ ਕੇ ਐਕਸਪੈਰੀਮੈਂਟ ਕਰਦੀ ਹੁੰਦੀ ਸੀ।
ਹੂੰ, ਫੋਨ ਫੋਨ ਆ ਜਾਂਦਾ ਤੀ ਬੀਬੀ ਨੂੰ ਜਦੋਂ।
ਬੜੀ ਬੀਬੀ ਖੁੱਲੀ ਚ ਵਗ ਜਾਂਦੀ, ਗੁਰਦੁਆਰੇ ਵਗ ਜਾਂਦੀ ਤੀ ਜਾਂ ਫੋਨ ਫੋਨ ਸੁਣਨ ਲੱਗ ਜਾਂਦੀ ਤੀ। ਉਹ ਉਹਦੇ ਚੁੱਲ੍ਹੇ ਦੀ ਪ੍ਰਧਾਨ ਫਿਰ ਮੈਂ ਬਣ ਜਾਂਦੀ ਸੀ।
ਹਾਂ, ਜਾਂ ਟੀ ਵੀ ਤੇ ਕੋਈ ਖ਼ਬਰ ਦੇਖਣ।
ਮੰਮਾ,
ਪੂੜੇ ਪਾੜੇ ਪਕਾਉਣੇ ਹੁੰਦੇ,
ਹੂੰ।
ਮੈਂ ਲੱਗਦੀ ਸੀ ਇਹ ਜਿਹੇ ਪੁੱਠੇ ਕੰਮਾਂ 'ਚ। ਆਹ ਦੇਖ ਲੈ ਹੁਣ ਫਿਰ
ਫਿਰ ਮੈਂ ਵੀ ਤਾਂ।
ਇਹੋ ਜਿਹੇ ਪੂੜੇ ਲੱਗੀ ਪਕਾਉਣ।
ਮੰਮਾ
ਸਭ ਕੁਛ
ਤੂੰ ਤਾਂ ਪਕਾਉਣੀ ਤੇ ਫਿਰ।
ਜਲਦੀ, ਕਿਤੇ ਮੇਰੀ ਕੋ- ਰੋਟੀ ਨਾ ਰੜ ਜੇ।
ਹੁਣ ਪੂੜੀਏ ਪੱਕਦੇ ਨੇ
ਮੰਮਾ,
ਪੂੜੇ ਦਾ ਜੋਬ ਵਾਲੇ ਨੂੰ
ਰੋਜ਼।
ਮੰਮੀ, ਮੈਂ ਮੇਰੀਆਂ ਰੋਟੀਆਂ ਖਾ ਲਾਂ?
ਪਕਾਉਣੇ ਪੈਂਦੇ ਨੇ।
ਨਾ ਪੁੱਤ, ਉਲਟੀ ਆ ਜੂਗੀ।
ਇੱਕ ਤਾਂ ਖਾ ਲਾ ਮੈਂ ਮੇਰੀ।
ਖਾ ਲਾ।
ਚਲੋ ਚਮਟਾ ਚਮਟਾ ਚਮਚਾ।
ਚਲੋ ਠੀਕ ਆ ਜੀ ਫਿਰ। ਜਸਨੀਤ ਕੌਰ ਹੁਣ ਰੋਟੀ ਵਾਲਾ ਢਾਬਾ ਬੰਦ ਕਰ ਰਹੀ ਹੈ।
ਹਾਂ ਜੀ, ਬਣ ਗਈ ਇਹਦੀ।
ਔਰ ਹੁਣ ਰੋਟੀ ਵਾਲਾ ਢਾਬਾ ਮੈਂ ਖੁਦ ਖਾਊਂਗੀ।
ਆਪਦੀ ਰੋਟੀ ਬਣਾ ਕੇ।
ਹੁਣ ਇਹ ਕਹਿੰਦੀ ਮੈਂ ਦੁਬਾਰੋਂ ਖਾਣੀ ਆ ਆਪਦੀ ਰੋਟੀ ਬਣਾਈ ਹੋਈ। ਵੀ ਦੇਖਦੇ ਹਾਂ ਨੂਣ ਮਿਰਚ ਕਿਵੇਂ ਪਿਆ ਰੋਟੀ 'ਚ।
ਪਹਿਲਾਂ ਵੀ ਇਹ ਛੋਟੇ ਹੁੰਦੇ ਹੁੰਦੇ ਛੋਟੇ ਹੁੰਦੇ ਹੁੰਦੇ ਛੋਟੇ ਹੁੰਦੇ ਬਣਾਉਂਦੇ ਹੁੰਦੇ ਸੀ। ਲੈ ਤੂੰ ਪਲੇਟ।
ਇਹਦਾ ਗਿੱਲੀ ਹੈ।
ਚਲੋ ਠੀਕ ਆ ਜੀ,
ਪਰਾਂ ਤੋਂ ਸੁੱਕੀ ਆ।
ਧੰਨਵਾਦ, ਬਾਏ ਬਾਏ।